ਠੀਕ ਤਾਂ ਹੁਣ ਕੋਈ ਕੀਤੀ ਫਿਰ ਕਿਉਂ? ਨਹੀਂ ਨਹੀਂ, ਠੀਕ ਹੈ, ਕੋਈ ਗੱਲ ਨਹੀਂ, ਘਬਰਾਈ ਦਾ ਨਹੀਂ ਹੁੰਦਾ, ਕੋਈ ਡਰ ਨਹੀਂ। ਚਲੋ।
ਰਾਜੇ ਨੂੰ ਰਾਜੇ ਨੂੰ ਉਹ ਆਂਦੀ ਏ ਫੇਰ ਸਿੰਘ ਫੇਰ ਸਿੰਘ ਸਾਡਾ ਮੈਂ ਬਣਾ ਦੁਨੀਆ ਨੇ ਬਾਜੇਗਾ ਦੁਨੀਆ ਇਹ ਤੇ ਕਰ ਤੇ।
ਹਾਂ। ਹੋਰ ਜੀ ਕੀ ਹਾਲ? ਠੀਕ ਹੋ? ਕਿਵੇਂ, ਠੀਕ ਹੈ? ਕੀ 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 ਪ੍ਰੋਬਲਮ? ਨੋ ਡਿਊ ਦੀ ਲੋੜ ਨਹੀਂ, ਨੋ ਡਿਊ ਦੀ, ਚੁੱਲ੍ਹਾ ਟੈਕਸ ਦੀ ਨਹੀਂ ਲੋੜ ਹੈ। ਉਹ ਤੁਸੀਂ ਹੁਣ ਵੈਸੇ ਇੰਸਟਰਕਸ਼ਨ ਆ ਗਈ, ਤੁਸੀਂ ਸਿੰਪਲ ਲਿਖ ਕੇ ਦਿਓ, ਉਹਦੇ ਨਾਲ ਫਾਇਦੇ ਨੇ। ਮੈਂ ਹੁਣ
ਵੀਡੀਓ ਦਾ ਸੈਕਟਰੀ ਫੋਨ ਹੀ ਨਹੀਂ ਕਰਦੇ ਨੋ ਡਿਊ
ਕੀ ਮੈਂ ਨਹੀਂ ਕਰ ਕੋਈ ਨਹੀਂ ਹੋ ਜਾਣਾ।
ਆ ਧਿਆਨ ਨਾਲ ਮਾੜਾ
ਉਹ ਨਹੀਂ, ਉਹ ਚਾਲੂ ਹੋ ਗਿਆ, ਚਾਲੂ ਹੋ ਗਿਆ, ਚਾਲੂ ਹੋ ਗਿਆ। ਬਸ ਆਰਾਮ ਨਾਲ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ ਲੋੜ।
ਸ਼ੀਸ਼ਾ ਤੋੜਤਾ।
ਉਹ ਯਾਰ, ਜ਼ਿਆਦਾ ਨਾ ਕਰੋ, ਜ਼ਿਆਦਾ।
ਗੇਟ ਬੰਦ ਕਰ ਦਿਓ ਯਾਰ।
ਇੱਥੇ ਕੀ ਹੋਇਆ? ਕੁਝ ਵੀਡੀਓ ਹੈ ਨਹੀਂ ਵੀਡੀਓ। ਯਾਰ, ਬੰਦ ਕਰੋ ਕੋਈ। ਭਾਈ ਸਾਹਿਬ ਜੀ, ਜੋਗਿੰਦਰ, ਐਸਡੀਐਮ ਨਾਲ ਗੱਲ, ਐਸਡੀਐਮ ਨਾਲ।
ਸ਼ੀਸ਼ਾ ਟੁੱਟਿਆ, ਵੱਜਣਾ ਬਹੁਤ ਜ਼ਿਆਦਾ ਸਾਡੇ ਵੱਜਾ।
ਬਾਬਾ ਜੀ, ਮੈਨੂੰ
ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਨੇ।
ਇੱਕ ਮਿੰਟ।
ਘੁਬਾਇਆ ਸਾਹਿਬ, MP ਸਾਹਿਬ, ਇੱਥੇ ਪਹੁੰਚੇ ਹੋ, BDPO ਸਾਹਿਬ ਹਾਜ਼ਰ ਨਹੀਂ ਹੈਗੇ ਸੀ ਤੇ ਕੱਲ ਵੀ ਢਾਈ ਵਜੇ ਚਲੇ ਗਏ ਸੀ। ਅੱਜ ਵੀ ਇਹ ਹਾਲਾਤ ਨੇ ਲੋਕ।
ਦੇਖੋ, ਅ- ਇੱਕ ਮਿੰਟ।
ਇੱਕ ਮਿੰਟ, ਗੱਲ ਕਰਨ ਦੇ ਜੀ, ਐਮਪੀ ਸਾਹਿਬ ਨਾਲ ਗੱਲ ਕਰਨੀ, ਗੱਲ ਕਰਨ ਦਿਓ।
ਦੇਖੋ, ਅਜੇ ਇੱਥੇ ਹੁਣ ਆਏ ਆ, ਪਤਾ ਲੱਗਦਾ ਹੈ ਕੀ ਕਾਰਨ ਹੈ, ਕਿਉਂ ਨਹੀਂ ਅਫਸਰ ਦੇ ਡਿਊਟੀ ਇੱਥੇ ਦੇ ਰਹੇ, ਕਿਉਂਕਿ ਮੇਰੇ ਤੋਂ ਪਹਿਲਾਂ, ਇਸ ਤੋਂ ਪਹਿਲਾਂ ਮੈਨੂੰ ਐਸਡੀਐਮ ਮੈਡਮ ਮਿਲੇ ਉੱਥੇ ਮਮਦੋਟ, ਉੱਥੇ ਵੀ ਬੰਦ ਸੀਗਾ, ਉਹ ਚਾਲੂ ਹੋ, ਉਹ ਕਹਿ ਰਹੇ ਕਿ ਗੁਰੂ ਸਾਹਿਬ ਠੀਕ ਚੱਲ ਰਿਹਾ, ਬਟ ਇੱਥੇ ਆ ਕੇ ਦੇਖ ਕੇ ਲੱਗਦਾ ਵੀ ਇੱਥੇ ਤਾਂ ਕੋਈ ਕੰਮ ਨਹੀਂ ਹੈ।
ਵੇਖ ਹੀ ਲਿਆ ਜਿਹੜਾ ਚੱਲਦਾ।
ਠੀਕ ਚੱਲ ਰਿਹਾ ਯਾਰ, ਕੰਦਾ ਲਾ ਕੀ ਕਰ ਲੈਣਾ ਆਪਾਂ, ਤੁਸੀਂ ਕਿਉਂ ਇਸ ਕਰਕੇ ਹੁਣ ਸਾਰੇ ਇੱਥੇ ਅਫਸਰਾਂ ਦਾ ਪਤਾ ਕਰਦੇ ਹਾਂ, ਡੀਸੀ ਮੈਡਮ ਨਾਲ ਗੱਲ ਕਰਾਂਗੇ, ਐਸਡੀਐਮ ਸਾਹਿਬ ਨਾਲ ਗੱਲ ਕਰਦੇ, ਕੰਮ ਚਾਲੂ ਹੋਏਗਾ ਤੇ ਘਬਰਾਣਾ ਨਹੀਂ, ਵਾਰੀ-ਵਾਰੀ ਸਾਰਿਆਂ ਦਾ ਠੀਕ ਹੋਏਗਾ। ਹੁਣ ਜਿਹੜੇ ਇੰਸਟਰਕਸ਼ਨਾਂ ਇਲੈਕਸ਼ਨ ਕਮਿਸ਼ਨ ਦੀ ਆਈਆਂ, ਉਹਦੇ ਮੁਤਾਬਕ ਤੁਸੀਂ ਨੋਮੀਨੇਸ਼ਨ ਫਾਈਲ ਕਰ ਸਕਦੇ ਹੋ, ਕੋਈ ਰੌਲਾ ਹੀ ਨਹੀਂਗਾ। ਤੇ ਜੇ ਆਪਾਂ ਕਹਾਂਗੇ ਵੀ ਨਹੀਂ, ਸਾਨੂੰ ਇਹੀ ਦੇਣ ਤਾਂ ਹੀ ਹੈ, ਜੋ ਇੰਸਟਰਕਸ਼ਨਾਂ ਆਈਆਂ ਇਲੈਕਸ਼ਨ ਕਮਿਸ਼ਨ ਦੀ, ਉਹਦੇ ਮੁਤਾਬਕ ਆਪਾਂ ਅਹ, ਆਪਣੇ ਫਾਰਮ ਭਰ ਸਕਦੇ ਹਾਂ ਤੇ ਭਰੋ, ਠੀਕ ਹੈ ਨਾ? ਹੁੱਲੜਬਾਜ਼ੀ ਕਰਨੀ, ਅਹ, ਅੱਗੇ ਪਿੱਛੇ ਭੱਜਣ ਦੌੜੇ ਤੇ ਡਿਊਟੀ ਤੇ ਆਉਣਗੇ ਹੁਣ ਅਫਸਰ। ਆ ਕਰਾਈ ਗੱਲ।
ਹਾਂ, ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰੋ ਜੀ, ਕਿਉਂਕਿ ਲੋਕ ਸੁਬਾਹ ਦੇ ਖੜੇ ਹੈਗੇ ਨੇ।
ਮੈਂ ਕਰ ਹੈਲੋ, ਸਤਿ ਸ਼੍ਰੀ ਅਕਾਲ ਐਸਪੀ ਸਾਹਿਬ, ਗੁਰੂ ਸਾਹਿਬ ਸੀਗਾ ਮੈਂ ਅਹ, ਬਲਾਕ ਦਫ਼ਤਰ ਦੇ ਵੀਡੀਓ ਆਫਿਸ। ਓ ਸੌਰੀ, ਹਾਂਜੀ ਹਾਂਜੀ ਸਰ, ਠੀਕ ਹੈ ਜੀ। ਆ ਦਿਓ ਜੀ ਨੰਬਰ ਦਿਓ ਜੀ।
ਨੰਬਰ ਲਿਖੀ, ਨੰਬਰ
WhatsApp ਕਰ ਦਿਓ।
Number number
madam ਦਾ ਨੰਬਰ, ਐਸਡੀਐਮ ਮੈਡਮ ਦਾ।
ਹਾਂ, ਐਸਡੀਐਮ ਨਾਲ ਕਰੋ।
ਨੰਬਰ, ਐਸਡੀਐਮ ਨੰਬਰ ਦੇ, ਐਸਡੀਐਮ ਨੰਬਰ ਦਾ, ਐਸਡੀਐਮ ਨੰਬਰ, ਐਸਡੀਐਮ ਦਾ।
ਏਡੀਸੀ ਏਡੀਸੀ ਡੀ ਦਾ ਗੱਲ ਕਰਾ ਖੜਾ ਬੰਦ ਹੋਣੇ ਸੀ।
ਕਿੰਨਾ? ਪੱਤਰਕਾਰਾਂ ਨੂੰ ਅੰਦਰ ਆਉਣ ਦਿਓ, ਬਾਕੀ ਯਾਰ ਇੱਕ ਵਾਰੀ ਰੁਕ ਜਾ, ਰਸ਼ ਅੰਦਰ ਹੋ ਜਾ, ਗੱਲ ਹੀ ਨਹੀਂ ਹੋਣੀ।
ਉਹ ਯਾਰ ਇੱਕ ਮਿੰਟ, ਇੱਕ ਮਿੰਟ ਬੀਬੀ, ਇੱਕ ਮਿੰਟ। ਹੈਲੋ, ਸਤਿ ਸ਼੍ਰੀ ਅਕਾਲ। ਮੈਂ ਸਤਿ ਸ਼੍ਰੀ ਅਕਾਲ। ਮੈਂ ਜੀ ਆਪਾਂ ਮਮਦੋਟ ਮਿਲੇ ਸੀ, ਮੈਂ ਤੁਹਾਨੂੰ ਦੱਸਿਆ ਮੈਂ ਗੁਰੂ ਸਾਹਿਬ ਜਾ ਕੇ ਆਉਣਾ ਹੈ ਤੇ ਮੈਂ ਗੁਰੂ ਸਾਹਿਬ ਆਇਆ, ਇੱਥੇ ਨਾ ਤੇ ਬੀਡੀਓ ਹੈ ਜੀ, ਖਾਲੀ ਸੀਟ ਪਈ ਹੈ ਤੇ ਰਸ਼ ਪੂਰਾ ਹੈ, ਕੋਈ ਪੰਚਾਇਤ ਸੈਕਟਰੀ ਨਹੀਂ, ਕੋਈ ਵੀ ਨਹੀਂ ਹੈ ਇੱਥੇ। ਕੋਈ ਇਹ ਵੋਟ ਇਨ- ਇਹ- ਇਹਨਾਂ ਨੇ ਜੀ ਜਿਹੜੇ ਉਹ ਇਹਨਾਂ ਤੋਂ ਲੈਣੇ ਨੇ ਨੋ ਡਿਊ ਵਗੈਰਾ, ਚੁੱਲ੍ਹਾ ਟੈਕਸ, ਕੋਈ ਇਹਨਾਂ ਨੂੰ ਸਮਝਾਉਣ ਵਾਲਾ ਹੋਏਗਾ ਬੈਠ ਕੇ ਵੀ ਤੁਸੀਂ ਆਹ ਕਾਗਜ਼ ਲਿਓ, ਉਹਦੇ ਮੁਤਾਬਕ ਕਰਨਾ ਹੈ। ਤੇ ਇੱਥੇ ਕੋਈ ਬੰਦਾ ਹੀ ਹੈ ਨਹੀਂ ਬੀਡੀਓ ਦਫ਼ਤਰ ਦੇ, ਬੀਡੀਓ ਹੀ ਆਪ ਹੀ ਨਹੀਂ। ਨਹੀਂ, ਦਫ਼ਤਰ ਤੇ ਖੜੇ ਆ ਬੰਦੇ ਸਾਰੇ, ਸਾਡੇ ਬਲਾਕ ਦੇ ਪ੍ਰਧਾਨ ਖੜੇ ਆ, ਦੋ ਤਿੰਨੇ ਪ੍ਰਧਾਨ ਖੜੇ ਆ ਕਾਂਗਰਸ ਪਾਰਟੀ ਦੇ, ਪ੍ਰੈਸ ਖੜੀ ਹੈ। ਤੁਸੀਂ ਕਿੰਨ- ਕਿੰਨੇ ਕਿੰਨੇ ਕੁ ਦੇਰ ਤੱਕ ਆ ਜਾਓਗੇ ਮੈਮ? ਹਾਂ, ਮੈਂ ਮੈਂ ਵੀ ਇੱਥੇ ਸੀਗਾ, ਮੈਂ ਵੀ ਵੇਟ ਕਰ ਲੈਣਾ ਜੇ ਜਲਦੀ ਆ ਰਹੇ ਹੋ। ਹਾਂਜੀ, ਤੇ ਪੰਚਾਇਤ ਸੈਕਟਰੀ ਜਿਹੜੇ ਆ, ਉਹਨਾਂ ਨੂੰ ਆਪਣੇ ਡਿਊਟੀ ਤੇ ਆਉਣ ਦੀ, ਕੋਈ ਵੀ ਬੰਦਾ ਹੈ ਨਹੀਂ। ਠੀਕ ਹੈ, ਠੀਕ ਹੈ ਮੈਮ। ਚਲੋ ਮੈਮ ਨਾ ਇੱਥੇ ਨਾ ਗੁਰੂਹਰਸਹਾਏ ਦੇ ਵਿੱਚ ਬੀਡੀਓ ਦਫ਼ਤਰ ਦੇ ਵਿੱਚ ਨਾ ਤੇ ਬੀਡੀਓ ਹੈ, ਨਾ ਹੀ ਕੋਈ ਪੰਚਾਇਤ ਸੈਕਟਰੀ ਹੈ, ਨਾ ਹੀ ਕੋਈ ਅਧਿਕਾਰੀ ਹੈ। ਦੋ ਵੱਜ ਗਏ ਹੈ, ਲੋਕ ਖੱਜਲ ਖੁਆਰ ਹੋ ਰਹੇ ਹੈ, ਕੋਈ ਵੀ ਇੱਥੇ ਬੰਦਾ ਤੇ ਉਹ ਪਾਸੇ ਸਾਈਡਾਂ ਤੇ ਬਿਠਾ ਕੇ ਉਹ ਆਪਦੀ ਸੈਟਿੰਗ ਕਰ ਰਹੇ। ਇਹਨਾਂ ਨੂੰ ਬਚਾਓ ਜਿਹੜੇ ਗੁਰੂ ਸਾਹਿਬ ਤੇ ਬੈਠੇ ਲੋਕ ਨਾ ਜੀ, ਇਹਨਾਂ ਦੇ ਨੋਮੀਨੇਸ਼ਨ ਨਹੀਂ ਭਰੇ ਜਾ ਰਹੇ।
ਇਹਨਾਂ ਮੇਜ਼ ਮੂਜ ਬਾਹਰ ਕੱਢੋ, ਰੱਖੋ।
ਹਾਂ, ਹੁਣੇ ਉਹਨਾਂ ਉਹ ਆ, ਮੈਂ ਆਪ ਮੈਂ ਉਨੀ ਦੇਰ ਇੱਥੇ ਹਾਂ, ਮੈਂ ਉਨੀ ਦੇਰ ਨਹੀਂ ਜਾਊਂਗਾ ਜਿੰਨੀ ਦੇਰ ਤੱਕ ਇਹ ਚ ਕੰਮ ਚਾਲੂ ਨਹੀਂ ਹੋਏਗਾ। ਉਹਨਾਂ ਨੂੰ ਉਹਨੂੰ ਹੁਣ ਇਮੀਡੀਏਟਲੀ ਭੇਜਣ ਇੱਥੇ ਅਫਸਰ ਜਿਹੜੇ ਵੀ, ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਨੀ ਪੈਂਦੀ ਹੈ। ਦੋ ਵਜੇ ਤੱਕ ਜੇ ਆਏ ਨਹੀਂ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਚਾਹੀਦੀ ਹੈ। ਆ ਤਾਂ ਠੀਕ ਹੈ, ਮੈਂ ਹੁਣੇ ਜਾਊਂ।
ਬਿਲਕੁਲ।
ਨੋਮੀਨੇਸ਼ਨ ਫਾਈਲ ਨਹੀਂ ਕਰਦੇ, ਸਾਰੇ ਅਫਸਰ ਹੀ ਹੈ ਨਹੀਂ, ਨਾ ਬੀਡੀਓ ਨਾ ਸੈਕਟਰੀ ਨਾ ਕੋਈ ਹੈ ਉੱਥੇ। ਹੁਣ ਚਾਲੂ ਕਰ, ਹੁਣ ਗੁਰੂ ਸਾਹਿਬ ਮੈਂ ਖੜਾ, ਗੁਰੂ ਸਾਹਿਬ ਮੈਂ ਆ ਜਾਊਂਗਾ, ਮੈਂ ਆ ਜਾਊਂਗਾ। ਹੁਣ ਮੈਂ ਗੁਰੂ ਸਾਹਿਬ ਆਇਆ ਜੀ, ਗੁਰੂ ਸਾਹਿਬ ਨਾ ਬੀਡੀਓ ਨਾ ਸੈਕਟਰੀ ਆ। ਨਹੀਂ, ਕੋਈ ਗੱਲ ਨਹੀਂ, ਕਰ ਲੈ ਜਦੋਂ ਮਰਜ਼ੀ ਕਰ ਲੈਣ, ਪਰ ਮੈਂ ਅੱਜ ਤਰ੍ਹਾਂ ਇਹਨਾਂ ਤੇ ਨੋਮੀਨੇਸ਼ਨ ਫਾਈਲ ਕਰੇ ਤੇ ਪੰਚਾਇਤਾਂ ਨਾਲ ਬਣਾਈਆਂ ਤਾਂ ਫਿਰ ਕੀ ਕਰਾਂਗੇ ਜੀ? ਸਾਡੇ ਕਾਗਜ਼ ਨਹੀਂ, ਉਹ ਪਾਸੇ ਬੈਠੇ ਆ, ਸੋ ਕੋਈ ਬਿਆਨ ਲਾਓ ਤੁਸੀਂ ਵੀ। ਤਿੰਨ ਵਜੇ ਪਹੁੰਚੋਗੇ ਤੇ ਇਹਨਾਂ ਦਾ ਜਿਹੜੇ ਬੰਦਾ ਪੰਜ ਸੱਤ ਸੌ ਖੜਾ ਹੀ ਦਫ਼ਤਰ ਹੀ ਭਰਿਆ ਹੈ। ਇਹਨਾਂ ਰੋਟੀ ਨਹੀਂ ਖਾਣੀ ਨਹੀਂ ਤੋ ਬਾ ਇਹਨਾਂ ਦੇ ਐਪਲੀਕੇਸ਼ਨਾਂ ਸਾਰੀਆਂ ਕਰਾ ਲਓ, ਬਾਕੀ ਉਹ ਹਾਂ ਨਹੀਂ ਆਉਣਗੇ, ਆਉਣਗੇ, ਸਾਰੇ ਹੀ ਆਉਣਗੇ। ਤੁਹਾਡੇ ਜਿਹੜੇ ਥੱਲੇ ਵਾਲੇ ਹੈਗੇ ਨੇ ਸੈਕਟਰੀ, ਉਹਨਾਂ ਨੂੰ ਕਹੋ ਵੀ ਜਿਹੜਾ ਚੁੱਲ੍ਹਾ ਟੈਕਸ ਸਾਰਾ ਕੱਟਣ ਦਿਓ। ਚਲੋ ਆ ਜਾਓ, ਮੈਂ ਵੀ ਉਨੀ ਦੇਰ ਇੱਥੇ ਹੀ ਹਾਂ ਜੀ, ਮੈਂ ਵੀ ਇੱਥੇ ਹੀ ਹਾਂ ਤੇ ਲੋਕਾਂ ਨੇ ਮੈਨੂੰ ਜਾਣ ਨਹੀਂ ਦੇਣਾ, ਮੈਨੂੰ ਪਤਾ।
ਹਾਂ।
ਆ ਜਾਓ, ਆ ਜਾਓ, ਜਲਦੀ ਆ ਜਾਓ।